ਜੀ, ਅੰਮ੍ਰਿਤਸਰ ਦੇ ਵਿੱਚ ਹਰਿਮੰਦਰ ਸਾਹਿਬ, ਹਰਿ ਦਾ ਮੰਦਰ, ਅਕਾਲ ਪੁਰਖ ਦਾ ਘਰ, ਜਿੱਥੇ ਲੋਕ ਬੜੀ ਦੂਰੋਂ ਦੂਰੋਂ ਸੰਗਤ ਦੇ ਰੂਪ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚਦੇ ਨੇ ਤੇ ਆਪੋ ਆਪਣੀਆਂ ਮਨੋਕਾਮਨਾਵਾਂ ਨੂੰ ਲੈ ਕੇ ਆਉਂਦੇ ਨੇ। ਸੋ ਉੱਥੇ ਕੁਝ ਲੋਕ ਤਾਂ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦੇ ਨੇ ਕਿ ਉਸ ਸਥਾਨ ਦੇ ਦਰਸ਼ਨ ਕਰ ਪਾਉਂਦੇ ਨੇ, ਤੇ ਕੁਝ ਲੋਕ ਉੱਥੇ ਹੁੱਲੜਬਾਜ਼ੀ ਕਰਨ ਲਈ, ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਅਪਲੋਡ ਕਰਨ ਲਈ ਜਾਂ ਫੋਟੋ ਸ਼ੂਟ ਕਰਨ ਲਈ ਪਹੁੰਚਦੇ ਨੇ। ਸੋ ਪਿੱਛੇ ਜਿਹੇ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਵੀਡੀਓਜ਼, ਇੱਦਾਂ ਦੀਆਂ ਫੋਟੋਜ਼ ਸੋਸ਼ਲ ਮੀਡੀਆ 'ਤੇ ਦੇਖਣ ਨੂੰ ਮਿਲਦੀਆਂ ਰਹੀਆਂ ਨੇ, ਜਿਨ੍ਹਾਂ ਨੇ ਉਸ ਸਥਾਨ ਦੀ ਮਰਿਆਦਾ ਦੇ ਨਾਲ ਖਿਲਵਾੜ ਕੀਤਾ। ਤੇ ਇੱਦਾਂ ਦਾ ਬਹੁਤ ਕੁਝ ਪਹਿਲਾਂ ਵੀ ਅਪਲੋਡ ਹੁੰਦਾ ਰਿਹਾ ਤੇ ਹੁਣ ਵੀ ਹੋ ਰਿਹਾ। ਅੱਜ ਵੀ ਨੈਸ਼ਨਲ ਲੈਵਲ ਦੇ ਉੱਤੇ ਇੱਕ ਯੋਗਾ ਡੇ ਮਨਾਇਆ ਗਿਆ ਦੇਸ਼ ਦੇ ਵਿੱਚ। ਉੱਥੇ ਇੱਕ ਕੁੜੀ ਵੱਲੋਂ ਉੱਥੇ ਆਪਣੀ ਇੱਕ ਤਸਵੀਰ ਹੈ ਜਿਹੜੀ ਅਪਲੋਡ ਕੀਤੀ ਗਈ ਹੈ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਯੋਗਾਸਨ ਕਰਦੇ ਹੋਏ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪੁਲਿਸ ਕਾਰਵਾਈ ਉਹਦੇ ਉੱਪਰ ਕਰਨ ਲਈ ਜਿਹੜੀ ਸ਼ਿਕਾਇਤ ਆ ਉਹ ਦਰਜ ਕਰਵਾ ਦਿੱਤੀ ਗਈ ਹੈ।
ਕੱਲ੍ਹ ਇੱਕ ਕੈਮਰੇ ਵੇਖਣ ਤੇ ਪਾਇਆ ਗਿਆ ਕਿ ਇੱਕ ਬੀਬੀ ਆ ਜਿਹੜੀ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ 6:53 ਮਿੰਟ ਤੇ ਐਂਟਰੀ ਕਰਦੀ ਆ, ਜੋ 6:57 ਮਿੰਟ ਤੇ ਦਰਬਾਰ ਸਾਹਿਬ ਦੇ ਅਗਲੇ ਪਾਸੇ ਦੀ ਲੰਘਦੀ ਆ। ਲਗਭਗ ਉਹ 1 ਘੰਟਾ ਰਹਿੰਦੀ ਆ। 7:04 ਮਿੰਟ ਤੇ ਉਹਨੇ ਇਹ ਆਸਣ ਕਰਿਆ, ਯੋਗ ਆਸਣ ਕਰਿਆ ਤੇ ਲਗਭਗ 1 ਘੰਟਾ ਉਹ ਪਰਿਕਰਮਾ 'ਚ ਰਹਿੰਦੀ ਆ ਤੇ ਉਹਨੇ ਕਿਤੇ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਾਂ ਉਹ ਆਲੇ ਦੁਆਲੇ ਕਿਸੇ ਵੀ ਸਥਾਨ ਤੇ ਉਸ ਬੀਬੀ ਨੇ ਨਮਸਕਾਰ ਨਹੀਂ ਕੀਤੀ। ਸੋ ਇਹ ਜਾਪਦਾ ਕਿ ਉਹ ਬੀਬੀ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਸਿੱਖਾਂ ਦਾ ਉਹ ਕੇਂਦਰ ਹੈ ਜਿੱਥੇ ਇਹ ਕਹਿ ਲਓ ਇੱਕ ਆਪਣੀ ਉਹ ਬੀਬੀ ਮਸ਼ਹੂਰੀ ਖੱਟਣ ਵਾਸਤੇ ਇਹ ਯੋਗ ਆਸਣ ਕੀਤਾ, ਜਿਹਦੇ ਨਾਲ ਸੰਗਤਾਂ ਦੇ ਮਨਾਂ 'ਚ ਬੜੀ ਠੇਸ ਪਹੁੰਚੀ ਆ। ਸੋ ਅਸੀਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਉਹ ਬੀਬੀ ਦੇ ਖਿਲਾਫ ਇੱਕ ਪੁਲਿਸ ਨੂੰ ਇੱਕ ਦਰਖਾਸਤ ਦਿੱਤੀ ਆ। ਭਾਵੇਂ ਉਸ ਬੀਬੀ ਨੇ ਹੁਣੇ ਸੋਸ਼ਲ ਮੀਡੀਆ ਤੇ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ, ਉਹਨੇ ਆਪਣੀ ਇਹ ਮਾਫੀ ਮੰਗ ਲਈ ਆ, ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪਹਿਲਾਂ ਇਹ ਗਲਤੀਆਂ ਇੱਥੇ ਆ ਕੇ ਕਿਉਂ ਕਰਦੇ ਨੇ, ਫਿਰ ਬਾਅਦ 'ਚ ਮਾਫੀਆਂ ਮੰਗਦੇ ਨੇ। ਸੋ ਇਹ ਅਜਿਹੀਆਂ ਗੱਲਾਂ, ਅਜਿਹੀਆਂ ਹਰਕਤਾਂ ਤੋਂ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ, ਜਿਹਦੇ ਨਾਲ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ।
ਬਟ ਇਹ ਜਿਹੜੀ ਸਖਤਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉੱਥੇ ਇੱਕ ਵੱਡੇ ਪੱਧਰ ਤੇ ਕਰਨੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਕਾਰਜ ਉੱਥੇ ਕੀਤੇ ਜਾਂਦੇ ਨੇ ਅੱਜ ਦੀ ਜਨਰੇਸ਼ਨ ਵੱਲੋਂ, ਇਹਨਾਂ ਦੇ ਉੱਤੇ ਨੱਥ ਪਾਈ ਜਾ ਸਕੇ। ਸੋ ਕੁੜੀ ਵੱਲੋਂ ਵੈਸੇ ਤਾਂ ਮਾਫੀ ਮੰਗ ਲਈ ਗਈ ਹੈ, ਵੀਡੀਓ ਉਹਨਾਂ ਨੇ ਅਪਲੋਡ ਕੀਤੀ ਆਪਣੇ ਅਕਾਊਂਟ ਦੇ ਉੱਤੋਂ, ਬਟ ਹਰ ਵਾਰ ਹੀ ਇੱਦਾਂ ਹੁੰਦਾ ਹੈ ਕਿ ਕੋਈ ਨਾ ਕੋਈ ਉੱਥੇ ਉਸ ਸਥਾਨ ਦੀ ਮਰਿਆਦਾ ਨਾਲ ਖਿਲਵਾੜ ਕਰਦਾ ਤੇ ਬਾਅਦ ਦੇ ਵਿੱਚ ਇੱਕ ਵੀਡੀਓ ਅਪਲੋਡ ਕਰਕੇ ਮਾਫੀ ਮੰਗ ਲਈ ਜਾਂਦੀ ਹੈ। ਸੋ ਆਪਣੇ ਆਪ ਨੂੰ ਫੇਮਸ ਕਰਨ ਲਈ ਉੱਥੇ ਲੋਕ ਅਕਸਰ ਇੱਦਾਂ ਦੀਆਂ ਹਰਕਤਾਂ ਕਰ ਲੈਂਦੇ ਨੇ ਤੇ ਉਸੇ ਤਰ੍ਹਾਂ ਇਸ ਕੁੜੀ ਨੇ ਕੀਤੀ ਹੈ। ਆਪਣੇ ਅਕਾਊਂਟ ਦੇ ਉੱਤੇ ਪਹਿਲਾਂ ਇੱਕ ਫੋਟੋ ਅਪਲੋਡ ਕੀਤੀ ਤੇ ਬਾਅਦ ਦੇ ਵਿੱਚ ਮਾਫੀ ਮੰਗ ਲਈ ਗਈ ਕਾਰਵਾਈ ਤੋਂ ਡਰਦੇ ਹੋਏ।
ਸੋ ਅੱਗੇ ਵਾਸਤੇ ਸੁਚੇਤ ਹੋਣ ਲਈ ਸਾਡਾ ਸਭ ਦਾ ਇੱਕ ਇਹ ਧਰਮ ਵੀ ਹੈ ਤੇ ਕਰਮ ਵੀ ਹੈ। ਜਿਹੜੇ ਲੋਕ ਅਕਸਰ ਉੱਥੇ ਵਿਚਰਦੇ ਨੇ, ਜਾਂਦੇ ਨੇ, ਨਤਮਸਤਕ ਹੁੰਦੇ ਨੇ, ਉਹਨਾਂ ਦਾ ਵੀ ਇਹ ਇੱਕ ਫਰਜ਼ ਬਣਦਾ ਕਿ ਜਦੋਂ ਤੁਸੀਂ ਉੱਥੇ ਕਿਸੇ ਨੂੰ ਇਸ ਤਰ੍ਹਾਂ ਦੀ ਹਰਕਤ ਕਰਦੇ ਹੋਏ ਦੇਖਦੇ ਹੋ, ਤਾਂ ਜ਼ਰੂਰੀ ਨਹੀਂ ਕਿ ਕਮੇਟੀ ਦਾ ਕੋਈ ਉੱਥੇ ਪ੍ਰਬੰਧਕ ਹੋਵੇ, ਤੁਸੀਂ ਵੀ ਉਹਨੂੰ ਰੋਕ ਸਕਦੇ ਹੋ, ਸਮਝਾ ਸਕਦੇ ਹੋ ਇਹ ਕਾਰਜ ਕਰਨ ਤੋਂ ਪਹਿਲਾਂ। ਬਾਅਦ ਦੇ ਵਿੱਚ ਜਦੋਂ ਇਹ ਸਭ ਕੁਝ ਹੋ ਜਾਂਦਾ, ਫਿਰ ਸੋਸ਼ਲ ਮੀਡੀਆ ਦੇ ਉੱਤੇ ਬੋਲ ਕੇ, ਇੱਕ ਦੂਜੇ ਨੂੰ ਗਾਲਾਂ ਕੱਢ ਕੇ ਕਮੈਂਟਸ ਦੇ ਵਿੱਚ ਕੁਝ ਨਹੀਂ ਮਿਲਦਾ। ਮੌਕਾ ਸਾਂਭਣ ਦੀ ਜ਼ਰੂਰਤ ਆ। ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਮੌਜੂਦ ਹੁੰਦੇ ਨੇ, ਜਿਹੜੇ ਇਸ ਚੀਜ਼ ਨੂੰ ਰੋਕ ਸਕਦੇ ਨੇ। ਸੋ ਅੱਗੇ ਵਾਸਤੇ ਸੁਚੇਤ ਹੋਣ ਦੀ ਜ਼ਰੂਰਤ ਹੈ ਜੀ। ਤੇ ਉਸ ਕੁੜੀ ਨੇ ਜਿਹੜੀ ਵੀਡੀਓ ਅਪਲੋਡ ਕੀਤੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਦੇਖ ਲਿਓ ਉਹਨਾਂ ਨੇ ਕਿਸ ਤਰ੍ਹਾਂ ਆਪਣੀ ਮਾਫੀ ਮੰਗੀ ਹੈ।
नमस्ते। मैं अभी 19 जून को दिल्ली आई थी टू अवार्ड लेने। मुझे योगा और वेलनेस में कंट्रीब्यूशन के लिए दिया गया था, तो मैंने सोचा कि मैं माथा टेक आती हूँ गुरुद्वारा। और जिस दिन योगा डे था, मुझे लगा कि मेरा जो फेवरेट आसन है शीर्षासन, जो मैं हर जगह करती हूँ, वो उनके लिए, उनको thank you बोलने के लिए किया था, नहीं कि किसी के सेंटिमेंट्स को हर्ट करने के लिए। मेरी ऐसी कोई इंटेंट नहीं था। मुझे इतना बुरा लग रहा है कि आपको बुरा लगा है, प्लीज़ मुझे माफ़ कर देना। मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था। बहुत गलत तरीके से मुझे परसीव किया गया है। मुझे इतनी सारी धमकियाँ आ रही है, मारने की धमकियाँ आ रही है, मुझे गंदी गंदी गालियाँ आ रही है। मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो। उनकी गलती हो तो माफ़ कर देना चाहिए। मैं तहे दिल से माफ़ी मांग रही हूँ, प्लीज़ माफ़ कर देना। मैं आगे से नहीं करूँगी और ध्यान रखूँगी। मुझे रूल्स नहीं पता थे, मैं इमोशन में बह गई थी, पर मेरा इंटेंट गलत नहीं था।